ਇੰਡਸਟਰੀ ਦੇ ਨਾਲ ਜੁੜੀਆਂ ਇੱਕ ਦੋ ਨਵੀਆਂ ਤਾਜ਼ੀਆਂ ਅਪਡੇਟ ਹੈ ਤੇ ਇੱਕ ਇੱਕ ਕਰਕੇ ਕਰਦੇ ਹਾਂ ਗੱਲਬਾਤ। ਪਹਿਲੀ ਖਬਰ ਹਿਮਾਂਸ਼ੀ ਖੁਰਾਣਾ ਨੂੰ ਲੈ ਕੇ, ਉਹਨਾਂ ਦੀ ਇੱਕ ਸਟੋਰੀ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ ਇੰਟਰਨੈਟ ਦੇ ਉੱਤੇ, ਜਿੱਥੇ ਕਿ ਉਹਨਾਂ ਨੇ ਸਟੋਰੀ ਦੇ ਵਿੱਚ ਲਿਖਿਆ ਕਿ ਪੰਜਾਬੀ ਇੰਡਸਟਰੀ ਦੇ ਵਿੱਚ ਇੱਕ ਬੇਸ਼ਰਮ ਵਿਅਕਤੀ ਹੈ ਜੋ ਆਪਣੇ ਆਪ ਨੂੰ ਗੀਤਾਂ ਤੇ ਫਿਲਮਾਂ 'ਚ ਕੰਮ ਦਿਵਾਉਣ ਵਾਲਾ ਦੱਸਦਾ ਹੈ ਤੇ ਨਿੱਜੀ ਜਾਣਕਾਰੀਆਂ ਦਾ ਗਲਤ ਫਾਇਦਾ ਚੱਕਦਾ ਤੇ ਨਵੀਆਂ ਕੁੜੀਆਂ ਨੂੰ ਗੁੰਮਰਾਹ ਕਰਦਾ ਹੈ। ਹੁਣ ਉਹ ਜਿਹੜਾ ਹੋਰ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਹਾਲਾਂਕਿ ਨਾਮ ਤਾਂ ਰਿਵੀਲ ਹੈ ਜਿਹੜਾ ਉਸ ਬੰਦੇ ਦਾ ਨਹੀਂ ਕੀਤਾ ਗਿਆ। ਬਾਕੀ ਤੁਸੀਂ ਮਾਮਲੇ ਨੂੰ ਲੈ ਕੇ ਕੀ ਸੋਚਦੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ। ਅੱਗੇ ਵਧਦੇ ਹੋਏ ਅਗਲੀ ਅਪਡੇਟ ਦੀ ਗੱਲ ਕਰੀਏ ਤਾਂ ਗਾਇਕ ਰੁਪਿੰਦਰ ਹਾਂਡਾ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਉਹਨਾਂ ਦੇ ਕਿਸੇ ਲਾਈਵ ਸ਼ੋਅ ਦੀ ਵੀਡੀਓ ਹੈ ਤੇ ਸ਼ੋਅ ਦੇ ਵਿੱਚ ਲਾਈਵ ਸਟੇਜ ਦੇ ਉੱਤੇ ਹੀ ਰੌਲਾ ਰੱਪਾ ਪੈ ਜਾਂਦਾ ਤੇ ਫਿਰ ਉੱਥੇ ਜਿਹੜਾ ਮਾਹੌਲ ਹੈ ਕਾਫੀ ਭਖ ਜਾਂਦਾ। ਉਸ ਤੋਂ ਬਾਅਦ ਰੁਪਿੰਦਰ ਹਾਂਡਾ ਮਾਈਕ ਸੁੱਟ ਕੇ ਉੱਥੋਂ ਚਲੇ ਵੀ ਜਾਂਦੇ ਆ। ਖੈਰ, ਪ੍ਰਮੋਟਰਾਂ ਦੇ ਨਾਲ ਇਹ ਜਿਹੜਾ ਸ਼ੋਅ ਆਰਗੇਨਾਈਜ਼ਰ ਦੇ ਨਾਲ ਹੀ ਰੌਲਾ ਦੱਸਿਆ ਜਾ ਰਿਹਾ ਹੈ।
ਮੰਗਦੀ ਹੈ ਵੀ ਕੈਲਗਰੀ ਵਾਲੇ ਪ੍ਰਮੋਟਰ ਕੌਣ ਨੇ ਜੀ? ਜੱਸੀ ਨਾਇਰ ਨੇ ਤੁਹਾਡੇ ਪ੍ਰਮੋਟਰ? ਹਾਂਜੀ, ਹੈਗੇ ਨੇ। ਠੀਕ ਹੈ ਜੀ, ਆਹ ਮੇਰੇ ਕੋਲੇ ਸਬੂਤ ਹੈ ਜੀ ਜੱਸੀ ਨਾਇਰ ਨੂੰ ਦਸ ਹਜ਼ਾਰ ਦੇ ਟ੍ਰਾਂਸਫਰ ਦਾ।
ਅਗਲੀ ਜਿਹੜੀ ਅਪਡੇਟ ਹੈ ਉਹ ਹੈ ਜੀ ਬੱਬੂ ਮਾਨ ਹੋਰਾਂ ਨੂੰ ਲੈ ਕੇ। ਤੇ ਬੱਬੂ ਮਾਨ ਹੋਰਾਂ ਦੀ ਗੱਲ ਕਰੀਏ ਤਾਂ ਤੁਹਾਨੂੰ ਪਤਾ ਹੀ ਹੈ ਵੀ ਸ਼ੌਂਕੀ ਸਰਦਾਰ ਫਿਲਮ ਆਉਣੀ ਹੈ, ਫਿਲਮ ਚਰਚਾ ਦੇ ਵਿੱਚ ਹੈ ਤੇ ਲਾਈਵ ਸ਼ੋਆਂ ਦੇ ਉੱਤੇ ਫਿਲਮ ਦੀ ਪ੍ਰਮੋਸ਼ਨ ਵੀ ਚਰਚਾ ਦੇ ਵਿੱਚ ਹੈ। ਉੱਥੇ ਹੀ ਤੁਹਾਨੂੰ ਦੱਸ ਦਈਏ ਵੀ ਫਿਲਮ ਦੇ ਦੋ ਗਾਣੇ ਰਿਲੀਜ਼ ਹੈ ਜਿਹੜੇ ਇਸ ਸਮੇਂ ਹੋ ਚੁੱਕੇ ਆ ਤੇ ਹੁਣ ਤੀਜੇ ਗਾਣੇ ਦੀ ਅਨਾਉਂਸਮੈਂਟ ਹੈ ਜਿਹੜੀ ਉਹ ਵੀ ਹੋ ਚੁੱਕੀ ਹੈ। ਜੀ ਹਾਂ ਦੋਸਤੋ, ਤੀਜਾ ਗਾਣਾ ਰਿਲੀਜ਼ ਹੋਵੇਗਾ ਤੇਈ ਅਪ੍ਰੈਲ ਨੂੰ ਤੂੰ ਕੌਣ ਮੈਂ ਕੌਣ ਟਾਈਟਲ ਦੇ ਨਾਲ। ਇਹ ਗਾਣਾ ਮਾਨ ਸਾਹਿਬ ਨੇ ਨਹੀਂ ਬਲਕਿ ਗੁਰੂ ਰੰਧਾਵਾ ਨੇ ਜਿਹੜਾ ਗਾਇਆ ਹੈ ਤੇ ਉਹਨਾਂ ਦੀ ਆਵਾਜ਼ ਦੇ ਵਿੱਚ ਇਹ ਗਾਣਾ ਤੇਈ ਅਪ੍ਰੈਲ ਨੂੰ ਸੁਣਨ ਨੂੰ ਮਿਲੇਗਾ ਤੇ ਲਾਇਰਿਕਸ ਹੋਣਗੇ ਜੀ ਬੀਤ ਬਲਜੀਤ ਹੋਰਾਂ ਦੇ। ਸੋ ਦੋਸਤੋ, ਇਹ ਸਨ ਇੰਡਸਟਰੀ ਦੇ ਨਾਲ ਜੁੜੀਆਂ ਕੁਝ ਕੁ ਨਵੀਆਂ ਤਾਜ਼ੀਆਂ ਅਪਡੇਟਸ। ਇਹਨਾਂ ਨੂੰ ਲੈ ਕੇ ਆਪਣੇ ਵਿਚਾਰ ਕਮੈਂਟ ਜ਼ਰੂਰ ਕਰਨਾ ਤੇ ਹੋਰ ਤਾਜ਼ਾ ਤਾਜ਼ਾ ਅਪਡੇਟਸ ਇਸੇ ਹੀ ਤਰ੍ਹਾਂ ਦੇਖਦੇ ਰਹਿਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ।